ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿਖੇ ਫਿਰ ਅੱਜ ਦੋ ਹੋਰ ਹੋਏ ਵਿਸਫੋਟ। ਪਿਛਲੇ ਦਿਨੀਂ ਵੀ ਇੱਥੇ ਦੋ ਵਿਸਫੋਟ ਹੋਣ ਦੇ ਨਾਲ ਪਿਓ ਪੁੱਤ ਹੋਏ ਸੀ ਜ਼ਖਮੀ। ਪੁਲਿਸ ਨੇ ਲੋਕਾਂ ਨੂੰ ਨੇੜੇ ਜਾਣ ਤੋਂ ਗੁਰੇਜ਼ ਕਰਨ ਦੀ ਕੀਤੀ ਅਪੀਲ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਦੇ ਇੱਕ 19 ਸਾਲਾ ਨੌਜਵਾਨ ਜੋ ਲਾਅ ਦੀ ਪੜ੍ਹਾਈ ਕਰ ਰਿਹਾ ਹੈ ਤੇ ਉਸ ਵੱਲੋਂ ਆਨਲਾਈਨ ਕੁਝ ਸਮੱਗਰੀ ਮੰਗਵਾਈ ਗਈ ਸੀ, ਜੋ ਇੱਕ ਆਪਣਾ ਵਿਸਫੋਟ ਸਮੱਗਰੀ ਸੀ ਤੇ ਉਸ ਦੇ ਨਾਲ ਜਦੋਂ ਇਸ ਦਾ ਕੋਈ ਇਸਤੇਮਾਲ ਕਰ ਰਿਹਾ ਸੀ ਤਾਂ ਇਹ ਜਿਹੜੀ ਵਿਸਫੋਟ ਸਮੱਗਰੀ ਹੈ ਉਹ ਫਟ ਜਾਣ ਦੇ ਕਾਰਨ, ਜਿਹੜਾ ਇਹਦਾ ਵਿਸਫੋਟ ਹੋ ਜਾਣ ਦੇ ਕਾਰਨ ਉਹ ਆਪਣਾ ਇੱਕ ਨੌਜਵਾਨ ਜਿਹੜਾ 19 ਸਾਲਾਂ ਦਾ, ਉਹ ਜ਼ਖਮੀ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਵਾ ਕੇ ਉਸ ਦਾ ਪਿਓ ਜਦ ਘਰੇ ਆ ਕੇ ਇਸ ਸਮੱਗਰੀ ਨੂੰ ਸਮੇਟਣ ਲੱਗਿਆ ਤਾਂ ਇਹ ਜਿਹੜੀ ਇਹਦੇ ਵਿੱਚ ਫਿਰ ਤੋਂ ਦੁਬਾਰਾ ਵਿਸਫੋਟ ਹੋਇਆ ਅਤੇ ਉਸ ਦਾ ਪਿਓ ਵੀ ਇਸ ਦੇ ਨਾਲ ਗੰਭੀਰ ਜ਼ਖਮੀ ਹੋ ਗਿਆ। ਦੋਨੇ ਪਿਓ ਪੁੱਤ ਜ਼ਖਮੀ ਹੋਏ ਤਾਂ ਹਸਪਤਾਲ ਵੱਲੋਂ ਆਪਣਾ ਇਸ ਸੰਬੰਧੀ ਪੁਲਿਸ ਨੂੰ ਆਪਣਾ ਰੁਕਾ ਭੇਜਿਆ ਗਿਆ ਅਤੇ ਫਿਰ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਇਹਦੀ ਜਾਂਚ ਕੀਤੀ ਗਈ, ਜਿਸ ਨੂੰ ਲੈ ਕੇ ਜਲੰਧਰ ਤੋਂ ਵੀ ਵਿਸ਼ੇਸ਼ ਤੌਰ ਤੇ ਟੀਮਾਂ ਇਸ ਦੀ ਜਾਂਚ ਦੇ ਲਈ ਆਈਆਂ ਹੋਈਆਂ ਸਨ ਤੇ ਜਿਹੜੀ ਇਹ ਵਿਸਫੋਟ ਸਮੱਗਰੀ ਹੈ ਉਹ ਇਹਨਾਂ ਟੀਮਾਂ ਵੱਲੋਂ, ਜੋ ਜਾਂਚ ਸੰਬੰਧੀ ਟੀਮਾਂ ਸਨ ਜਾਂ ਇਸ ਨੂੰ ਡਿਸਪੋਜ਼ ਆਫ ਕਰਨ ਦੇ ਲਈ ਟੀਮਾਂ ਆਈਆਂ ਹੋਈਆਂ ਸਨ, ਉਹਨਾਂ ਵੱਲੋਂ ਇਹ ਸਮੱਗਰੀ ਉੱਥੋਂ ਚੱਕ ਕੇ ਆਸੇ-ਪਾਸੇ ਖੇਤਾਂ ਦੇ ਵਿੱਚ ਲਿਜਾਈ ਗਈ ਤੇ ਅੱਜ ਫਿਰ ਇਸ ਦੇ ਦੋ ਵਿਸਫੋਟ ਨੇ ਜਿਹੜੇ ਉਹ ਹੋਏ ਨੇ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਦੇ ਨੇੜੇ ਤੇੜੇ ਨਾ ਜਾਇਆ ਜਾਵੇ ਅਤੇ ਉਹਨਾਂ ਵੱਲੋਂ ਨਾਲ ਮੀਡੀਆ ਕਰਮਚਾਰੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਦੇ ਨੇੜੇ ਨਾ ਜਾਇਆ ਜਾਵੇ, ਕਿਉਂਕਿ ਇਸ ਦੇ ਨਾਲ ਹੁਣ ਲਗਾਤਾਰ ਨੇ ਜਿਹੜੇ ਇਹਦੇ ਵਿੱਚ ਵਿਸਫੋਟ ਹੋ ਰਹੇ ਹਨ। ਪਿਛਲੇ ਦਿਨੀਂ ਵੀ ਜੇ ਗੱਲ ਕਰੀਏ ਤਾਂ ਦੋ ਵਿਸਫੋਟ ਹੋਣ ਦੇ ਨਾਲ ਪਿਓ ਪੁੱਤ ਜ਼ਖਮੀ ਹੋਏ ਸੀ ਤੇ ਅੱਜ ਫਿਰ ਇਸ ਦੇ ਵਿੱਚ ਦੋ ਆਪਣਾ ਨਵੇਂ ਜਿਹੜੇ ਨੇ ਉਹ ਆਪਣਾ ਵਿਸਫੋਟ ਹੋਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪੁਲਿਸ ਦੇ ਅਧਿਕਾਰੀ।
ਪਿਛਲੇ ਦਿਨੀਂ ਪਿੰਡ ਜੀਦਾ ਵਿਖੇ ਘਰ ਦੇ ਵਿੱਚ ਬੰਬ ਬਲਾਸਟ ਹੋਇਆ ਸੀ, ਜਿਸ ਦੇ ਸੰਬੰਧ ਵਿੱਚ FIR ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਵਿਸਫੋਟਕ ਸਮੱਗਰੀ ਹੋਰ ਪਈ ਸੀ, ਉਹਨੂੰ ਨਕਾਰਾ ਕਰਨ ਲਈ ਬੰਬ ਡਿਸਪੋਜ਼ਲ ਟੀਮਾਂ ਜਿਹੜੀ ਹੈਗੀ, ਇੱਕ ਜਲੰਧਰ ਤੋਂ ਤੇ ਇੱਕ ਸਾਡੀ ਲੋਕਲ ਟੀਮ ਉੱਥੇ ਲੱਗੀਆਂ ਹੋਈਆਂ ਨੇਗੀਆਂ 2-3 ਦਿਨਾਂ ਤੋਂ, ਪਿਛਲੇ 2-3 ਦਿਨਾਂ ਤੋਂ। ਤੇ ਉਹਨਾਂ ਵੱਲੋਂ ਜਿਹੜੀ ਬਚੀ ਖੁਚੀ ਵਿਸਫੋਟਕ ਸਮੱਗਰੀ ਹੈ, ਉਹਨੂੰ ਸਾਈਡ ਤੇ ਲਿਜਾ ਕੇ ਨਕਾਰਾ ਕੀਤਾ ਜਾ ਰਿਹਾ ਹੈ। ਇਸ ਕਾਰਨ ਛੋਟੇ ਮੋਟੇ ਜਿਹੜੇ ਆ ਵਿਸਫੋਟ ਹੋ ਰਹੇ ਨੇ। ਤੇ ਮੀਡੀਆ ਜ਼ਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਬੇਨਤੀ ਹੈ ਵੀ ਉਹਦੇ ਨੇੜੇ ਉਸ ਜਗ੍ਹਾ ਦੇ ਨਾ ਜਾਇਆ ਜਾਵੇ, ਤਾਂ ਜੋ ਕਿਸੇ ਵੀ ਨੁਕਸਾਨ ਤੋਂ ਬਚਿਆ ਜਾ ਸਕੇ।